ਗੱਲ ਕਰਨੀ ਹੈ ਸਿੱਖ ਸਿਆਸਤ ਤੇ ਖਾਸ ਕਰਕੇ ਇਕਤ ਫਰੀਦਕੋੜ ਦਾ ਐਮਪੀ ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਗਿਬਰੂਗੜ ਜੇਲ੍ਹ ਦੇ ਵਿੱਚ ਬੈਠਾ ਹੈ ਅਮਰਤਪਾਲ ਸਿੰਘ ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ ਜਿਹੜੇ ਚਮਚਾਗਰੀ ਕਰਨ ਵਾਲੇ ਹੁੰਦੇ ਆ ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕ ਰਾਜਨੀਤੀ ਆਉਂਦੀ ਹੈ ਜਦੋਂ ਪੰਜਾਬ ਦੇ ਵਿੱਚ ਭੇੜਚਾਲ ਚੱਲਦੀ ਹੋਵੇ ਉਦੋਂ ਕਈ ਵਾਰੀ ਤੁੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ ਤੇ ਉਹ ਗੱਲ ਸੱਚ ਹੋ ਗਈ ਐਮਪੀ ਬਣ ਗਿਆ ਤੇ ਹੁਣ ਜਿਹੜੇ ਸਪਨੇ ਲੈ ਰਹੇ ਆ ਉਹ ਪੰਜਾਬ ਦੀ ਸਤਾ ਤੇ ਕਾਬਜ ਹੋਣਾ ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਰਲ ਮਿਲ ਕੇ ਕੁਝ ਮੰਨ ਲਈਏ ਨੇ ਕੁਝ ਇਧਰੋਂ ਉਧਰੋਂ ਕੱਡੇ ਵੱਡੇ ਹੁੰਦੇ ਨੇ ਕੇ ਲਈ ਕਲਚਰ ਚੱਲੇ ਹੋਏ ਕਾਰਦੋਸ ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਚਾਹੁੰਦੇ ਨੇ ਕਿ ਅਮਰਤਪਾਲ ਦੇ ਹੱਕ ਵਿੱਚ ਕੋਈ ਰੋਸ ਮਜਾਰਾ ਕੀਤਾ ਜਾਵੇ ਉਹਨੂੰ ਕਿਦਾਂ ਜੇਲ੍ਹ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ ਮੈਂ ਇੱਕ ਬੇਨਤੀ ਕਰਨੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਭਾਵੇਂ ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ ਭਾਵੇਂ ਅੱਤਵਾਦ ਹੋਵੇ ਇਹ ਉਹੀ ਲੋਕ ਨੇ ਤੇ ਹੁਣ ਇਹਨਾਂ ਦੀ ਪੂਛ ਨੂੰ ਅੱਗ ਲੱਗੇ ਹੋਈ ਹੈ ਵੀ ਛੇਤੀ ਹੋਵੇ ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣਾ ਤੇ ਨੋਟਾਂ ਦੇ ਵੱਡੇ ਵੱਡੇ ਵਾਇਬ ਸਾਡੇ ਘਰਾਂ ਦੇ ਵਿੱਚ ਆਉਣ ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣ ਗਏ ਤੇ ਪੰਜਾਬ ਦੀ ਜਿਹੜੀ ਹਕੂਮਤ ਹੈ ਉਹ ਸਾਡੀ ਹੋਵੇ ਤੇ ਇਹਨਾਂ ਦੇ ਅੰਦਰ ਜੋ ਚੱਲ ਰਿਹਾ ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਇਹ ਗੱਲ ਧਿਆਨ ਰੱਖਦੇ ਵਿੱਚ ਰੱਖਿਓ ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ ਭਾਵੇਂ ਕੋਈ ਵੀ ਹੋਵੇ ਨਾ ਡਰ ਕੇ ਗੱਲ ਕੀਤੀਏ ਤੇ ਨਾ ਡਰ ਕੇ ਗੱਲ ਕਰਨੀ ਹੈ ਇਹ ਮੇਰੀ ਫਿਤਰਤ ਹੈ ਪਰ ਜੇ ਇਹ ਦੋ ਬੰਦੇ ਇੱਕ ਤਾਂ ਅਮਰਤਪਾਲ ਜਿਹੜਾ ਡੇਵੂਗੜ੍ਹ ਜੇਲ੍ਹ ਚ ਬੈਠਾ ਹੈ ਇੱਕਾ ਨਸ਼ੀੜੀ ਜਿਹੜਾ ਸਰਬਜੀਤ ਹੈ ਜਿਹੜਾ ਦੰਚਾ ਰਿਕਾਡ ਭੁੱਕੀ ਦੇ ਲਾਉਂਦਾ ਫਿਰ ਘਰੋਂ ਬਾਹਰ ਨਿਕਲਦਾ ਤੇ ਦਾੜੇ ਵੀ ਕਾਲੇ ਕੀਤੀ ਹੁੰਦੀ ਹੈ ਵਧੀਆ ਕਲ ਅਮਰੀਕਾ ਤੋਂ ਆਉਂਦੀ ਹੈ ਕਿਉਂਕਿ ਚਮਚੇ ਬਹੁਤ ਬੈਠੇ ਨੇ ਉਹ ਭੇਜ ਦਿੰਦੇ ਨੇ ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ ਆ ਸ਼ੇਪ ਸਿੰਘ ਜਵਾਰ ਕੇ ਵਰਗੀ ਖੋਰ ਬਹੁਤ ਨੇ ਤੇ ਹੁਣੇ ਹਵਾ ਦੇ ਹੀ ਜਾਂਦੇ ਇਹਨਾਂ ਨੂੰ ਪੰਪ ਮਾਰ ਮਾਰ ਕੇ ਤੇਰੇ ਵਰਗਾ ਲੀਡਰ ਕੋਈ ਨਹੀਂ ਮੈਂ ਇਕ ਫੜਾ ਦਿੰਦੇ ਇਹਨਾਂ ਨੂੰ ਪਤਾ ਨਹੀਂ ਨੇ ਕੀ ਬੋਲਣਾ ਕੀ ਨਹੀਂ ਬੋਲਣਾ ਨਾ ਨੂੰ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ ਇੰਗਲਿਸ਼ ਤਾਂ ਆਉਣੀ ਕੀ ਹੈ ਤੇ ਨਾ ਹੀ ਉਹਨੂੰ ਕੋਈ ਸਵਿਧਾਨ ਬਾਰੇ ਪਤਾ ਹੈ ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ ਸ਼ਰਿਆਮ ਕਹਿ ਦਿੰਦਾ ਹੈ ਮੇਰੇ ਪਿਤਾ ਨੇ ਇੰਦਰਾਂ ਗਾਂਧੀ ਨੂੰ ਗੱਡੀ ਚਾੜਿਆ ਸੀ ਸ਼ਾਇਦ ਹੁਣ ਭਗਵੰਤ ਮਾਨ ਦਾ ਵੀ ਨੰਬਰ ਲੱਗ ਜੇ ਇਸੇ ਕਰਕੇ ਐਨਐਸਏ ਵਧਾਈ ਹੈ ਜਿਹੜੇ ਬੰਦੇ ਸ਼ਰਿਆਮ ਭਗਵੰਤ ਮਾਨ ਨੂੰ ਬੁੱਜੜ ਕਹਿੰਦੇ ਨੇ ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਮੈਂ ਕਿੱਥੇ ਬੇਨਤੀ ਕਰ ਰਹੀ ਐ ਇਹ ਬੰਦੇ ਨਾਲ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼੍ਰੋਮਣੀ ਕਾਲ ਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾ ਪੀ ਕੇ ਥੋੜਾ ਜਿਹਾ ਰੱਜ ਪੂਜ ਜਾਂਦੇ ਆ ਅਸੀਂ ਕਹਿੰਨੇ ਜਰ ਇਹ ਰੱਜਿਆ ਪੂਜਾ ਬੰਦਾ ਐ ਥੋੜਾ ਬਹੁਤਾ ਸਬਰ ਹੋਊਗਾ ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਹੈ ਨਾ ਪੈਗਾਂ ਦਾ ਢਿੱਡ ਤੇ ਭਰ ਜਾਂਦਾ ਹੈ ਪਰ ਨੀਤ ਐਨੀ ਹੁੰਦੀ ਹੈ ਕਿ ਉਹ ਭਰਦੀ ਨਹੀਂ ਤੇ ਇਹ ਉਹ ਲੋਕ ਨੇ ਇੱਕ ਪਾਸੇ ਅਮਰਤਪਾਲ ਦਾ ਪਿਓ ਤੁਰੇ ਫਿਰਦਾ ਇੱਕ ਪਾਸੇ ਇਹਨੂੰ ਹਵਾ ਦੇਈ ਜਾਂਦੇ ਨੇ ਮੈਂ ਗੱਲ 'ਚ ਹੋਰ ਕਹਿ ਦਨਾ ਬਹੁਤੇ ਸੱਜਣਾਂ ਨੂੰ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਕੋਈ ਵਧੀਆ ਲੀਡਰ ਚਾਹੀਦਾ ਸਾਨੂੰ ਪੰਜਾਬ ਦੀ ਸਦਾ ਸੰਭਾਲਣ ਵਾਲਾ ਤੇ ਵਧੀਆ ਲੀਡਰ ਚਾਹੀਦਾ ਸਾਨੂੰ ਵਧੀਆ ਲੀਡਰ ਚਾਹੀਦਾ ਧਾਰਮਿਕ ਵੀ ਤੇ ਜਾਂ ਰਾਜਨੀਤਿਕ ਵੀ ਰਾਜਨੀਤਿਕ ਵੀ ਇਹਦੇ ਵਿੱਚ ਕੋਈ ਦੋਰਾਮਾ ਨਹੀਂ ਪਰ ਅਸੀਂ ਉਹ ਲੀਡਰ ਲੱਭਣਾ ਇਹ ਜਿਹੜੇ ਲੀਡਰ ਆਪਣੇ ਆਪ ਝੰਡਾ ਚੱਕ ਕੇ ਸਾਹਮਣੇ ਹੁੰਦੇ ਨੇ ਨਾ ਤੇ ਇਹਨਾਂ ਚੋਂ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਤੇ ਇਹ ਗੱਲ ਚੇਤੇ ਰੱਖ ਲਿਓ ਕਿ ਹੁਣ ਜਿਹੜਾ ਲੁੰਗਲਾਣਾ ਇਕੱਠਾ ਹੋਇਆ ਫਿਰਦਾ ਹੈ ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸਾਡੇ ਹਵਾਲੇ ਹੋਣ ਉੱਥੇ ਕਬਜ਼ਾ ਹੋਵੇ ਫਿਰ ਬਜਟ ਬਹੁਤ ਹੈ ਮਨ ਮੰਨਾ ਇਹ ਕਰਾਂਗੇ ਦੂਜੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਾਡਾ ਕਬਜ਼ਾ ਹੋਵੇ ਪਤਾ ਕੀ ਕਹਿੰਦਾ ਸਰਵਜਿਤ ਅੱਜ ਸਾਰੀ ਵੀਡੀਓ ਦੇ ਵਿੱਚ ਇਹੀ ਗੱਲ ਤੁਹਾਨੂੰ ਫਿੱਟ ਬੈਠੂ ਜਿਹੜੀ ਮੈਂ ਕਹਿਣ ਲੱਗਾ ਧਿਆਨ ਨਾਲ ਸੁਣੋ ਕਹਿੰਦਾ ਮੈਂ ਅਕਾਲੀ ਦਲ ਵਾਲਿਆਂ ਨੂੰ ਬਾਦਲਾਂ ਨੂੰ ਬੇਨਤੀ ਕਰਦਾ ਤੁਸੀਂ ਬਹੁਤ ਕੁਝ ਖਾਟ ਲਿਆ ਬਹੁਤ ਕੁਝ ਖਾ ਪੀ ਲਿਆ ਬਹੁਤ ਕੁਝ ਕਮਾ ਲਿਆ ਤੁਹਾਡੇ ਕੋਲੇ ਬਹੁਤ ਕੁਝ ਹੈ ਇਹਦਾ ਮਤਲਬ ਹੁਣ ਸਾਨੂੰ ਮੌਕਾ ਦਿਓ ਵੀ ਅਸੀਂ ਵੀ ਤੁਹਾਡੇ ਵਾਂਗੂ ਸ਼ੱਲ ਲਾਈਏ ਚੰਗੀ ਤਰ੍ਹਾਂ ਅਸੀਂ ਵੀ ਆਪਣੇ ਘਰ ਪਰਈਏ ਅਸੀਂ ਵੀ ਅਮੀਰ ਹੋਈਏ ਜਾਨਕਿ ਹਿੰਟ ਨਾ ਆਪਣੇ ਆਪੇ ਲੋਕ ਦੇ ਦਿੰਦੇ ਹੁੰਦੇ ਨੇ ਜਿੰਨੇ ਦਿਨ ਜਿੰਨੇ ਕਿਨਾਂ ਨੂੰ ਅਕਲ ਹੁੰਦੀ ਹੈ ਜਨਨ ਕਿ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਕੋਲੇ ਬਹੁਤ ਪੁੱਜ ਹੈ ਤੇ ਹੁਣ ਸਾਡੀ ਵਾਰੀ ਹੈ ਹੁਣ ਬੈਂਦੀ ਖੁੰਦੀ ਆ ਸਰ ਕਾ ਸਰ ਜਿਹੜੀ ਅਸੀਂ ਕੱਢਾਂਗੇ ਇਹਦਾ ਮਤਲਬ ਇਹ ਹੁੰਦਾ ਹੈ ਤੇ ਮੈਂ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨਾਲੋਂ ਬਾਦਲ ਪਰਿਵਾਰ ਦੀ ਗੱਲ ਕਰ ਲੋ ਜਾਂ ਹੋਲੀਡਾਂ ਦੀ ਗੱਲ ਕਰ ਲੋ ਹਾਲਾਂਕਿ ਗਾਲਾਂ ਕੱਢ ਲਿਆ ਨੇ ਕਿ ਬਾਦਲਾਂ ਦੇ ਹੱਕ ਚੋ ਕੇ ਕੱਢ ਗਿਆ ਬਿਲਕੁਲ ਨਹੀਂ ਹੱਕ ਵਿੱਚ ਕੱਢ ਦੇ ਪਰ ਇੰਨੀ ਗੱਲ ਕਹਿ ਦੇਣਾ ਇਨਾਂ ਨਾਲੋਂ ਹਜ਼ਾਰ ਗੁਣਾ ਚੰਗੇ ਨੇ ਚੰਗੇ ਰਹਿਣਗੇ ਇਹ ਬੇਨਤੀ ਪ੍ਰਵਾਨ ਕਰਿਓ ਅੱਜ ਗੱਲ ਕਰਨੀ ਹੈ ਸਿੱਖ ਸਿਆਸਤ ਤੇ ਖਾਸ ਕਰਕੇ ਇੱਕ ਤਾਂ ਫਰੀਦਕੋੜ ਦਾ ਐਮਪੀ ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਅਮਰਤਪਾਲ ਸਿੰਘ ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ ਜਿਹੜੇ ਚਮਚਾਗਰੀ ਕਰਨ ਵਾਲੇ ਹੁੰਦੇ ਆ ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕਿ ਰਾਜਨੀਤੀ ਆਉਂਦੀ ਹੈ ਜਦੋਂ ਪੰਜਾਬ ਦੇ ਵਿੱਚ ਭੇੜਚਾਲ ਚੱਲਦੀ ਹੋਵੇ ਉਦੋਂ ਕਈ ਵਾਰੀ ਤੋੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ ਹੈ ਤੇ ਉਹ ਗੱਲ ਸੱਚ ਹੋ ਗਈ ਐਮਪੀ ਬਣ ਗਿਆ ਤੇ ਹੁਣ ਜਿਹੜੇ ਸੁਪਨੇ ਲੈ ਰਹੇ ਆ ਉਹ ਪੰਜਾਬ ਦੀ ਸਤਾ ਤੇ ਕਾਬਜ਼ ਹੋਣਾ ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਐ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਐ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਉਹ ਰਾळे ਮਿਲ ਕੇ ਕੁਝ ਮੰਨ ਲੀਏ ਨੇ ਕੁਝ ਇਧਰੋਂ ਉਧਰੋਂ ਕੱਡੇ ਵੱਡੇ ਹੁੰਦੇ ਨੇ ਕਹ ਲਈਏ ਕਲਚਰ ਚੱਲੇ ਹੋਏ ਕਾਰਦੋਸ ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਚਾਹੁੰਦੇ ਨੇ ਕਿ ਅਮਰਤਪਾਲ ਦੇ ਹੱਕ ਵਿੱਚ ਕੋਈ ਰੋਸ ਮਜਾਰਾ ਕੀਤਾ ਜਾਵੇ ਉਹਨੂੰ ਕਿਦਾਂ ਜੇਲ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ ਮੈਂ ਇੱਕ ਬੇਨਤੀ ਕਰਨੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਭਾਵੇਂ ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ ਭਾਵੇਂ ਅੱਤਵਾਦ ਹੋਵੇ ਇਹ ਉਹੀ ਲੋਕ ਨੇ ਤੇ ਹੁਣ ਇਹਨਾਂ ਦੀ ਪੋਸ਼ ਨੂੰ ਅੱਗ ਲੱਗੇ ਹੋਈ ਐ ਵੀ ਛੇਤੀ ਹੋਵੇ ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣ ਤੇ ਨੋਟਾਂ ਦੇ ਵੱਡੇ ਵੱਡੇ ਵਾਇਗ ਸਾਡੇ ਘਰਾਂ ਦੇ ਵਿੱਚ ਆਉਣ ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣ ਗਏ ਤੇ ਪੰਜਾਬ ਦੀ ਜਿਹੜੀ ਹਕੂਮਤ ਐ ਉਹ ਸਾਡੀ ਹੋਵੇ ਤੇ ਇਨਾਂ ਦੇ ਅੰਦਰ ਜੋ ਚੱਲ ਰਿਹਾ ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਇਹ ਗੱਲ ਧਿਆਨ ਦੇ ਵਿੱਚ ਰੱਖਿਓ ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ ਭਾਵੇਂ ਕੋਈ ਵੀ ਹੋਵੇ ਨਾ ਡਰ ਕੇ ਗੱਲ ਕੀਤੀਏ ਤੇ ਨਾ ਡਰ ਕੇ ਗੱਲ ਕਰਨੀ ਹੈ ਇਹ ਮੇਰੀ ਫਿਤਰਤ ਹੈ ਪਰ ਜੇ ਇਹ ਦੋ ਬੰਦਰਤਪਾਲ ਜਿਹੜਾ ਡੇਵਰੂਗੜ੍ਹ ਜੇਲ੍ਹ ਚ ਬੈਠਾ ਹੈ ਇੱਕਾ ਨਸ਼ੇੜੀ ਜਿਹੜਾ ਸਰਬਜੀਤ ਹੈ ਜਿਹੜਾ ਤਿੰਨ ਚਾਰ ਕਾਰਡ ਭੁੱਕੀ ਦੇ ਲਾਉਂਦਾ ਫਿਰ ਘਰੋਂ ਬਾਹਰ ਨਿਕਲਦਾ ਤੇ ਦਾੜੀ ਵੀ ਕਾਲੇ ਕੀਤੀ ਹੁੰਦੀ ਹੈ ਵਧੀਆ ਕਲ ਅਮਰੀਕਾ ਤੋਂ ਹੁੰਦੀ ਹੈ ਕਿਉਂਕਿ ਚਮਚੇ ਬਹੁਤ ਬੈਠੇ ਨੇ ਉਹ ਭੇਜ ਦਿੰਦੇ ਨੇ ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ ਆ ਸ਼ੇਵਕ ਸਿੰਘ ਜਵਾਰ ਕੇ ਵਰਗੀ ਹੋਰ ਬਹੁਤ ਨੇ ਤੇ ਹੁਣੇ ਹਵਾ ਦੇ ਹੀ ਜਾਂਦੇ ਨੇ ਉਹਨਾਂ ਨੂੰ ਪੰਪ ਮਾਰ ਮਾਰ ਕੇ ਤੇਰੇ ਵਰਗਾ ਲੀਡਰ ਕੋਈ ਨਹੀਂ ਮੈਂ ਇੱਕ ਫੜਾ ਦਿੰਦੇ ਇਹਨਾਂ ਨੂੰ ਪਤਾ ਨਹੀਂ ਕਿ ਕੀ ਬੋਲਣਾ ਕੀ ਨਹੀਂ ਬੋਲਣਾ ਨਾ ਉਹਨੂੰ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ ਇੰਗਲਿਸ਼ ਤਾਂ ਆਉਣੀ ਕੀ ਹੈ ਤੇ ਨਾ ਹੀ ਉਹਨੂੰ ਕੋਈ ਸੰਵਿਧਾਨ ਬਾਰੇ ਪਤਾ ਹੈ ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ ਸ਼ਰਿਆਮ ਕਹਿੰਦਾ ਹੈ ਮੇਰੇ ਪਿਤਾ ਨੇ ਇੰਦਰਾਂ ਗਾਂਧੀ ਨੂੰ ਗੱਡੀ ਚਾੜਿਆ ਸੀ ਸ਼ਾਇਦ ਹੁਣ ਭਗਵੰਤ ਮਾਨ ਦਾ ਵੀ ਨੰਬਰ ਲੱਗ ਜੇ ਇਸੇ ਕਰਕੇ ਐਨਐਸਐ ਵਧਾਈ ਹੈ ਜਿਹੜੇ ਬੰਦੇ ਸ਼ਰਯਮ ਭਗਵੰਤ ਮਾਨ ਨੂੰ ਬੁੱਝੜ ਕਹਿੰਦੇ ਨੇ ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਮੈਂ ਕਿੱਥੇ ਬੇਨਤੀ ਕਰਨੀ ਹੈ ਇਹ ਬੰਦੇ ਦਾ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼ਰਮਣੀ ਕਾਲ ਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾ ਪੀ ਕੇ ਥੋੜਾ ਜਿਹਾ ਰੱਜ ਪੁੱਜ ਜਾਂਦੇ ਆ ਐਸੀ ਕਹਿੰਦੇ ਜਰ ਇਹ ਰੱਜਿਆ ਪੁੱਜਾ ਬੰਦਾ ਥੋੜਾ ਬਹੁਤਾ ਸ਼ਾਵਰ ਹੋਊਗਾ ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਨਾ ਕਈਆਂ ਦਾ ਢਿੱਡ ਤੇ ਭਰ ਜਾਂਦਾ ਪਰ ਨੀਤ ਐਨੀ ਹੁੰਦੀ ਐ ਕਿ ਉਹ ਭਰਦੀ ਨਹੀਂ ਤੇ ਇਹ ਉਹ ਲੋਕ ਨੇ ਇੱਕ ਪਾਸੇ ਅੰਮ੍ਰਿਤਪਾਲ ਦਾ ਪਿਓ ਤੁਰੇ ਫਿਰਦੇ ਇੱਕ ਪਾਸੇ ਇਹਨੂੰ ਹਵਾ ਦੇ ਜਾਂਦੇ ਨੇ ਮੈਂ ਗਲਤ ਹੋਰ ਕਹਿ ਦਨਾ ਬਹੁਤੇ ਸੱਜਣਾਂ ਨੂੰ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਕੋਈ ਵਧੀਆ ਲੀਡਰ ਚਾਹੀਦਾ ਹੈ ਸਾਨੂੰ ਪੰਜਾਬ ਦੀ ਸਦਾ ਸੰਭਾਲਣ ਵਾਲਾ ਤੇ ਵਧੀਆ ਲੀਡਰ ਚਾਹੀਦਾ ਸਾਨੂੰ ਵਧੀਆ ਲੀਡਰ ਚਾਹੀਦਾ ਧਾਰਮਿਕ ਵੀ ਤੇ ਜਾਂ ਅਰਾਜਨਿਕ ਵੀ ਰਾਜਨੀਤਿਕ ਵੀ ਇਹਦੇ ਵਿੱਚ ਕੋਈ ਦੋਰਾਮਾ ਨਹੀਂ ਪਰ ਅਸੀਂ ਉਹ ਲੀਡਰ ਲੱਭਣਾ ਇਹ ਜਿਹੜੇ ਲੀਡਰ ਆਪਣੇ ਆਪ ਝੰਡਾ ਚੱਕ ਕੇ ਸਾਹਮਣੇ ਹੁੰਦੇ ਨੇ ਨਾ ਤੇ ਇਹਨਾਂ ਚੋਂ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਤੇ ਇਹ ਗੱਲ ਚੇਤੇ ਰੱਖ ਲਿਓ ਕਿ ਹੁਣ ਜਿਹੜਾ ਲੁੰਗ ਲਾਣਾ ਇਕੱਠਾ ਹੋਇਆ ਫਿਰਦਾ ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸਾਡੇ ਹਵਾਲੇ ਹੋਣ ਉੱਥੇ ਕਬਜ਼ਾ ਹੋਵੇ ਫਿਰ ਬਜਟ ਬਹੁਤ ਹੈ ਮਨ ਮੰਨਾ ਇਹ ਕਰਾਂਗੇ ਦੂਜੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਾਡਾ ਕਬਜ਼ਾ ਹੋਵੇ ਪਤਾ ਕੀ ਕਹਿੰਦਾ ਸਰਬਜੀਤ ਅੱਜ ਸਾਰੀ ਵੀਡੀਓ ਦੇ ਵਿੱਚ ਇਹੀ ਗੱਲ ਤੁਹਾਨੂੰ ਫਿੱਟ ਬੈਠੂ ਜਿਹੜੀ ਮੈਂ ਕਹਿਣ ਲੱਗਾ ਧਿਆਨ ਨਾਲ ਸੁਣੋ ਕਹਿੰਦਾ ਮੈਂ ਅਕਾਲੀ ਦਲ ਵਾਲਿਆਂ ਨੂੰ ਬਾਦਲਾਂ ਨੂੰ ਬੇਨਤੀ ਕਰਦਾ ਤੁਸੀਂ ਬਹੁਤ ਕੁਝ ਖਾਟ ਲਿਆ ਬਹੁਤ ਕੁਝ ਖਾ ਪੀ ਲਿਆ ਬਹੁਤ ਕੁਝ ਕਮਾ ਲਿਆ ਤੁਹਾਡੇ ਕੋਲੇ ਬਹੁਤ ਕੁਝ ਹੈ ਇਹਦਾ ਮਤਲਬ ਹੁਣ ਸਾਨੂੰ ਮੌਕਾ ਦਿਓ ਵੀ ਅਸੀਂ ਵੀ ਤੁਹਾਡੇ ਵਾਂਗੂ ਸ਼ਿੰਲਾਈਏ ਚੰਗੀ ਤਰ੍ਹਾਂ ਅਸੀਂ ਵੀ ਆਪਣੇ ਘਰ ਪਰਗੇ ਅਸੀਂ ਵੀ ਅਮੀਰ ਹੋਈਏ ਜਾਨਕਿ ਹਿੰਟ ਨਾ ਆਪਣੇ ਆਪੇ ਲੋਕ ਦੇ ਦਿੰਦੇ ਹੁੰਦੇ ਨੇ ਜਿੰਨੇ ਦਿਨ ਜਿੰਨੀ ਕਿ ਉਹਨਾਂ ਨੂੰ ਅਕਲ ਹੁੰਦੀ ਹੈ ਜਾਨਕਿ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਕੋਲੇ ਬਹੁਤ ਕੁਝ ਹੈ ਤੇ ਹੁਣ ਸਾਡੀ ਵਾਰੀ ਹੈ ਜਿੰਨ ਬੰਦੀ ਖੁੰਦੀ ਆਸਰ ਕਾਸਰ ਜਿਹੜੀ ਅਸੀਂ ਕੱਢਾਂਗੇ ਜਿੰਦਾ ਮਤਲਬ ਇਹ ਹੁੰਦਾ ਹੈ ਤੇ ਮੈਂ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨਾਲੋਂ ਬਾਦਲ ਪਰਿਵਾਰ ਦੀ ਗੱਲ ਕਰ ਲੋ ਜਾਂ ਹੋਲੀਡਾਂ ਦੀ ਗੱਲ ਕਰ ਲੋ ਹਾਲਾਂਕਿ ਗਾਲਾਂ ਕੱਢੀਆਂ ਨੇ ਕਿ ਬਾਦਲਾਂ ਦੇ ਹੱਕ ਚੋਕੇ ਕੱਢ ਗਿਆ ਬਿਲਕੁਲ ਨਹੀਂ ਹੱਕ ਵਿੱਚ ਕੱਢ ਦੇ ਪਰ ਇੰਨੀ ਗੱਲ ਕਹਿ ਦੇਣਾ ਇਹਨਾਂ ਨਾਲੋਂ ਹਜ਼ਾਰ ਗੁਣਾ ਚੰਗੇ ਨੇ ਚੰਗੇ ਰਹਿਣਗੇ ਇਹ ਬੇਨਤੀ ਪ੍ਰਵਾਨ ਕਰਿਓ ਅੱਜ ਗੱਲ ਕਰਨੀ ਹੈ ਸਿੱਖ ਸਿਆਸਤ ਤੇ ਖਾਸ ਕਰਕੇ ਇਕ ਤਾਂ ਫਰੀਦਕੋਟ ਦਾ ਐਮਪੀ ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਅੰਮ੍ਰਿਤਪਾਲ ਸਿੰਘ ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ ਜਿਹੜੇ ਚਮਚਾਗਰੀ ਕਰਨ ਵਾਲੇ ਹੁੰਦੇ ਆ ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕ ਰਾਜਨੀਤੀ ਆਉਂਦੀ ਹੈ ਜਦੋਂ ਪੰਜਾਬ ਦੇ ਵਿੱਚ ਭੇੜਚਾਲ ਚੱਲਦੀ ਹੋਵੇ ਉਦੋਂ ਕਈ ਵਾਰੀ ਤੁੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ ਹੈ ਤੇ ਉਹ ਗੱਲ ਸੱਚ ਹੋ ਗਈ ਐਮਪੀ ਬਣ ਗਿਆ ਤੇ ਹੁਣ ਜਿਹੜੇ ਸੁਪਨੇ ਲੈ ਰਹੇ ਆ ਉਹ ਪੰਜਾਬ ਦੀ ਸਤਾ ਤੇ ਕਾਬਜ਼ ਹੋਣਾ ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਆ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਰਲ ਮਿਲ ਕੇ ਕੁਝ ਮੰਨ ਲਈਏ ਨੇ ਕੁਝ ਇਧਰੋਂ ਉਧਰੋਂ ਕੱਡੇ ਵੱਡੇ ਹੁੰਦੇ ਨੇ ਕਹ ਲਈਏ ਕਲਚਰ ਕੱਲੇ ਹੋਏ ਕਾਰਦੋਸ ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਚਾਹੁੰਦੇ ਨੇ ਕਿ ਅਮਰਤਪਾਲ ਦੇ ਹੱਕ ਵਿੱਚ ਕੋਈ ਰੋਸ ਮਜਾਰਾ ਕੀਤਾ ਜਾਵੇ ਉਹਨੂੰ ਕਿਦਾਂ ਜੇਲ੍ਹ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ ਮੈਂ ਇੱਕ ਬੇਨਤੀ ਕਰਨੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਭਾਵੇਂ ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ ਭਾਵੇਂ ਅੱਤਵਾਦ ਹੋਵੇ ਇਹ ਉਹੀ ਲੋਕ ਨੇ ਤੇ ਹੁਣ ਇਹਨਾਂ ਦੀ ਪੋਸ਼ ਨੂੰ ਅੱਗ ਲੱਗੇ ਹੋਈ ਆ ਵੀ ਛੇਤੀ ਹੋਵੇ ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣ ਤੇ ਨੋਟਾਂ ਦੇ ਵੱਡੇ ਵੱਡੇ ਵਾਇਗ ਸਾਡੇ ਘਰਾਂ ਦੇ ਵਿੱਚ ਆਉਣ ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣ ਗਏ ਤੇ ਪੰਜਾਬ ਦੀ ਜਿਹੜੀ ਹਕੂਮਤ ਹੈ ਉਹ ਸਾਡੀ ਹੋਵੇ ਇਹ ਇਹਨਾਂ ਦੇ ਅੰਦਰ ਜੋ ਚੱਲ ਰਿਹਾ ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਇਹ ਗੱਲ ਤੇ ਅੰਦਰ ਦੇ ਵਿੱਚ ਰੱਖਿਓ ਕਿ ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ ਭਾਵੇਂ ਕੋਈ ਵੀ ਹੋਵੇ ਨਾ ਡਰ ਕੇ ਗੱਲ ਕੀਤੀ ਹੈ ਤੇ ਨਾ ਡਰ ਕੇ ਗੱਲ ਕਰਨੀ ਹੈ ਇਹ ਮੇਰੀ ਫਿਤਰਤ ਹੈ ਪਰ ਜੇ ਇਹ ਦੋ ਬੰਦੇ ਇੱਕ ਤਾਂ ਅਮਰਤਪਾਲ ਜਿਹੜਾ ਡਿਵਰੂਗੜ੍ਹ ਜੇਲ੍ਹ ਚ ਬੈਠਾ ਹੈ ਇੱਕਾ ਨਸ਼ੇੜੀ ਜਿਹੜਾ ਸਰਬਜੀਤ ਹੈ ਜਿਹੜਾ ਤਿੰਨ ਚਾਰ ਕਾਰਡ ਭੁੱਕੀ ਦੇ ਲਾਉਂਦਾ ਹੈ ਫਿਰ ਘਰੋਂ ਬਾਹਰ ਨਿਕਲਦਾ ਹੈ ਤੇ ਦਾੜੀ ਵੀ ਕਾਲੇ ਕੀਤੀ ਹੁੰਦੀ ਹੈ ਵਧੀਆ ਕਲਫ ਅਮਰੀਕਾ ਤੋਂ ਆਉਂਦੀ ਹੈ ਕਿਉਂਕਿ ਚਮਚੇ ਬਹੁਤ ਬੈਠੇ ਨੇ ਉਹ ਭੇਜ ਦਿੰਦੇ ਨੇ ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ ਆ ਸ਼ੇਵਕ ਸਿੰਘ ਜਵਾਰ ਕੇ ਵਰਗੀ ਖੋਰ ਬਹੁਤ ਨੇ ਤੇ ਹੁਣੇ ਹਵਾ ਦੇ ਹੀ ਜਾਂਦੇ ਇਹਨਾਂ ਨੂੰ ਪੰਪ ਮਾਰ ਮਾਰ ਕੇ ਤੇਰੇ ਵਰਗਾ ਲੀਡਰ ਕੋਈ ਨਹੀਂ ਮੈਂ ਘਫੜਾ ਦਿੰਦੇ ਇਹਨਾਂ ਨੂੰ ਪਤਾ ਨਹੀਂ ਕਿ ਕੀ ਬੋਲਣਾ ਕੀ ਨਹੀਂ ਬੋਲਣਾ ਨਾ ਨੂੰ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ ਇੰਗਲਿਸ਼ ਤਾਂ ਆਉਣੀ ਕੀ ਹੈ ਤੇ ਨਾ ਹੀ ਉਹਨੂੰ ਕੋਈ ਸੰਵਿਧਾਨ ਬਾਰੇ ਪਤਾ ਹੈ ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ ਸ਼ਰਿਆਮ ਕਹਿੰਦਾ ਹੈ ਮੇਰੇ ਪਿਤਾ ਨੇ ਇੰਦਰਾਂ ਗਾਂਧੀ ਨੂੰ ਗੱਡੀ ਚਾੜਿਆ ਸੀ ਸ਼ਾਇਦ ਹੁਣ ਭਗਵੰਤਮਾਨ ਦਾ ਵੀ ਨੰਬਰ ਲੱਗ ਜੇ ਇਸੇ ਕਰਕੇ ਐਨਐਸਐ ਵਧਾਈ ਹੈ ਜਿਹੜੇ ਬੰਦੇ ਸ਼ਰਯਮ ਭਗਵੰਤਮਾਨ ਨੂੰ ਬੁੱਝੜ ਕਹਿੰਦੇ ਨੇ ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਮੈਂ ਕਿੱਥੇ ਬੇਨਤੀ ਕਰ ਰਹੀ ਐ ਇਹ ਬੰਦੇ ਦਾ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼ਰੋਮਣੀ ਕਾਲ ਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾਪੇ ਕੇ ਥੋੜਾ ਜਿਹਾ ਰੱਜ ਪੂਜ ਜਾਂਦੇ ਐ ਐਸੀ ਕਹਿੰਦੇ ਜarre ਇਹ ਰੱਜਿਆ ਪੂਜਾ ਬੰਦਾ ਥੋੜਾ ਬਹੁਤਾ ਸਬਰ ਹੋਊਗਾ ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਨਾ ਪੇਂਗਾਂ ਦਾ ਢਿੱਡ ਤੇ ਭਰ ਜਾਂਦਾ ਪਰ ਨੀਤ ਐਨੀ ਹੁੰਦੀ ਐ ਕਿ ਉਹ ਭਰਦੀ ਨਹੀਂ ਤੇ ਇਹ ਉਹ ਲੋਕ ਨੇ ਇੱਕ ਪਾਸੇ ਅੰਮ੍ਰਿਤਪਾਲਾ ਪਿਉ ਤੁਰੇ ਫਿਰਦੇ ਇੱਕ ਪਾਸੇ ਇਹਨੂੰ ਹਵਾ ਦੇਈ ਜਾਂਦੇ ਨੇ ਮੈਂ ਕੱਲ੍ਹ ਚ ਹੋਰ ਕਹਿ ਦਵਾਂਗਾ ਬਹੁਤੇ ਸੱਜਣਾਂ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਕੋਈ ਵਧੀਆ ਲੀਡਰ ਚਾਹੀਦਾ ਹੈ ਸਾਨੂੰ ਪੰਜਾਬ ਦੀ ਸਦਾ ਸੰਭਾਲਣ ਵਾਲਾ ਤੇ ਵਧੀਆ ਲੀਡਰ ਚਾਹੀਦਾ ਸਾਨੂੰ ਵਧੀਆ ਲੀਡਰ ਚਾਹੀਦਾ ਧਾਰਮਿਕ ਵੀ ਤੇ ਜਾਂ ਅਰਾਜਨੀਤਕ ਵੀ ਅਰਾਜਨੀਤਕ ਵੀ ਇਹਦੇ ਵਿੱਚ ਕੋਈ ਦੋਰਾਮਾ ਨਹੀਂ ਪਰ ਅਸੀਂ ਉਹ ਲੀਡਰ ਲੱਭਣਾ ਇਹ ਜਿਹੜੇ ਲੀਡਰ ਆਪਣੇ ਆਪ ਝੰਡਾ ਚੱਕ ਕੇ ਸਾਹਮਣੇ ਹੁੰਦੇ ਨੇ ਨਾ ਤੇ ਇਹਨਾਂ ਚੋਂ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ ਤੇ ਇਹ ਗੱਲ ਚੇਤੇ ਰੱਖ ਲਿਓ ਕਿ ਹੁਣ ਜਿਹੜਾ ਲੁੰਗਲਾਣਾ ਇਕੱਠਾ ਹੋਇਆ ਫਿਰਦਾ ਹੈ ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸਾਡੇ ਹਵਾਲੇ ਹੋਣ ਉੱਥੇ ਕਬਜ਼ਾ ਹੋਵੇ ਫਿਰ ਬਜਟ ਬਹੁਤ ਹੈ ਮਨ ਮੰਨ ਆਈਏ ਕਰਾਂਗੇ ਦੂਜੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਾਡਾ ਕਬਜ਼ਾ ਹੋਵੇ ਪਤਾ ਕੀ ਕਹਿੰਦਾ ਸਰਬਜੀਤ ਅੱਜ ਸਾਰੇ ਵੀਡੀਓ ਦੇ ਵਿੱਚ ਇਹੀ ਗੱਲ ਤੁਹਾਨੂੰ ਫਿੱਟ ਬੈਠੂ ਜਿਹੜੀ ਮੈਂ ਕਹਿਣ ਲੱਗਾ ਧਿਆਨ ਨਾਲ ਸੁਣਿਓ ਕਹਿੰਦਾ ਮੈਂ ਅਕਾਲੀ ਦਲ ਵਾਲਿਆਂ ਨੂੰ ਬਾਦਲਾਂ ਨੂੰ ਬੇਨਤੀ ਕਰਦਾ ਤੁਸੀਂ ਬਹੁਤ ਕੁਝ ਖਾਟ ਲਿਆ ਬਹੁਤ ਕੁਝ ਖਾ ਪੀ ਲਿਆ ਬਹੁਤ ਕੁਝ ਕਮਾ ਲਿਆ ਤੁਹਾਡੇ ਕੋਲੇ ਬਹੁਤ ਕੁਝ ਹੈ ਇਹਦਾ ਮਤਲਬ ਹੁਣ ਸਾਨੂੰ ਮੌਕਾ ਦਿਓ ਵੀ ਅਸੀਂ ਵੀ ਤੁਹਾਡੇ ਵਾਂਗੂ ਸ਼ੈਨ ਲਾਈਏ ਚੰਗੀ ਤਰ੍ਹਾਂ ਅਸੀਂ ਵੀ ਆਪਣੇ ਘਰ ਪਰ ਗਏ ਅਸੀਂ ਵੀ ਅਮੀਰ ਹੋ ਗਏ ਜਾਨਕਿ ਹਿੰਟ ਨਾ ਆਪਣੇ ਆਪੇ ਲੋਕ ਦੇ ਦਿੰਦੇ ਹੁੰਦੇ ਨੇ ਜਿੰਨੇ ਦਿਨ ਜਿੰਨੀ ਕਿਹਨਾਂ ਨੂੰ ਅਕਲ ਹੁੰਦੀ ਹੈ ਜਾਨਕਿ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਕੋਲੇ ਬਹੁਤ ਕੁਝ ਹੈ ਤੇ ਹੁਣ ਸਾਡੀ ਵਾਰੀ ਹੈ ਹੁਣ ਬੈਂਦੀ ਖੁੰਦੀ ਆ ਸਰ ਕਾ ਸਰ ਜਿਹੜੀ ਅਸੀਂ ਕੱਢਾਂਗੇ ਇਹਦਾ ਮਤਲਬ ਇਹ ਹੁੰਦਾ ਹੈ ਤੇ ਮੈਂ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨਾਲੋਂ ਬਾਦਲ ਪਰਿਵਾਰ ਦੀ ਗੱਲ ਕਰ ਲੋ ਜਾਂ ਹੋਲੀਡਾਂ ਦੀ ਗੱਲ ਕਰ ਲੋ ਹਾਲਾਂਕਿ ਗਾਲਾਂ ਕੱਢੀਆਂ ਨੇ ਕਿ ਬਾਦਲਾਂ ਦੇ ਹੱਕ ਚੋਕੇ ਖੜ ਗਿਆ ਬਿਲਕੁਲ ਨਹੀਂ ਹੱਕ ਵਿੱਚ ਖੜ ਦੇ ਪਰ ਇੰਨੀ ਗੱਲ ਕਹਿ ਦੇਣਾ ਇਹਨਾਂ ਨਾਲੋਂ ਹਜ਼ਾਰ ਗੁਣਾ ਚੰਗੇ ਨੇ ਚੰਗੇ ਰਹਿਣਗੇ ਇਹ ਬੇਨਤੀ ਪ੍ਰਵਾਨ ਕਰਿਓ ਅੱਜ ਗੱਲ ਕਰਨੀ ਹੈ ਸਿੱਖ ਸਿਆਸਤ ਤੇ ਖਾਸ ਕਰਕੇ ਇੱਕ ਤਾਂ ਫਰੀਦਕੋੜ ਦਾ ਐਮਪੀ ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਗਿਬਰੂਗੜ ਜੇਲ੍ਹ ਦੇ ਵਿੱਚ ਬੈਠਾ ਹੈ ਅੰਮ੍ਰਿਤਪਾਲ ਸਿੰਘ ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ ਜਿਹੜੇ ਚਮਚਾਗਰੀ ਕਰਨ ਵਾਲੇ ਹੁੰਦੇ ਆ ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕ ਰਾਜਨੀਤੀ ਆਉਂਦੀ ਹੈ ਜਦੋਂ ਪੰਜਾਬ ਦੇ ਵਿੱਚ ਭੇੜਚਾਲ ਚੱਲਦੀ ਹੋਵੇ ਉਦੋਂ ਕਈ ਵਾਰੀ ਤੁੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ ਹੈ ਤੇ ਉਹ ਗੱਲ ਸੱਚ ਹੋ ਗਈ ਐਮਪੀ ਬਣ ਗਿਆ ਤੇ ਹੁਣ ਜਿਹੜੇ ਸੁਪਨੇ ਲੈ ਰਹੇ ਆ ਉਹ ਪੰਜਾਬ ਦੀ ਸਤਾ ਤੇ ਕਾਬਜ਼ ਹੋਣਾ ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਆ ਕਿਤੇ ਨਾ ਕਿਤੇ ਜਿਹੜੇ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਉਹ ਨਾਲ ਮਿਲ ਕੇ ਕੁਝ ਮੰਨ ਲੀਏ ਨੇ ਕੁਝ ਇਧਰੋਂ ਉਧਰੋਂ ਕੱਡੇ ਵੱਡੇ ਹੁੰਦੇ ਨੇ ਕਹ ਲਈਏ ਕਲਚਰ ਚੱਲੇ ਹੋਏ ਕਾਰਦੋਸ ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਚਾਹੁੰਦੇ ਨੇ ਕਿ ਅਮਰਤਪਾਲ ਦੇ ਹੱਕ ਵਿੱਚ ਕੋਈ ਰੋਸ ਮਜਾਰਾ ਕੀਤਾ ਜਾਵੇ ਉਹਨੂੰ ਕਿਦਾਂ ਜੇਲ੍ਹ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ ਮੈਂ ਇੱਕ ਬੇਨਤੀ ਕਰਨੀ ਹੈ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਭਾਵੇਂ ਨਸ਼ੇ ਹੋਣ ਭਾਵੇਂ ਗੈਂਗਸਟਰਵਾਦ ਹੋਵੇ ਭਾਵੇਂ ਅੱਤਵਾਦ ਹੋਵੇ ਇਹ ਉਹੀ ਲੋਕ ਨੇ ਤੇ ਹੁਣ ਇਹਨਾਂ ਦੀ ਪੂਸ਼ ਨੂੰ ਅੱਗ ਲੱਗੇ ਹੋਈ ਆ ਵੀ ਛੇਤੀ ਹੋਵੇ ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣ ਤੇ ਨੋਟਾਂ ਦੇ ਵੱਡੇ ਵੱਡੇ ਵਾਇਗ ਸਾਡੇ ਘਰਾਂ ਦੇ ਵਿੱਚ ਆਉਣ ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣ ਗਏ ਤੇ ਪੰਜਾਬ ਦੀ ਜਿਹੜੀ ਹਕੂਮਤ ਹੈ ਉਹ ਸਾਡੀ ਹੋਵੇ ਇਹ ਇਹਨਾਂ ਦੇ ਅੰਦਰ ਜੋ ਚੱਲ ਰਿਹਾ ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਅੱਜ ਇਹ ਗੱਲ ਤੇ ਅੰਦਰ ਦੇ ਵਿੱਚ ਰੱਖਿਓ ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ ਭਾਵੇਂ ਕੋਈ ਵੀ ਹੋਵੇ ਮਨ ਡਰ ਕੇ ਗੱਲ ਕੀਤੀ ਹੈ ਤੇ ਨਾ ਡਰ ਕੇ ਗੱਲ ਕਰਨੀ ਹੈ ਇਹ ਮੇਰੀ ਫਿਤਰਤ ਹੈ ਪਰ ਜੇ ਇਹ ਦੋ ਬੰਦੇ ਇੱਕ ਤਾਂ ਅੰਮ੍ਰਿਤਪਾਲ ਜਿਹੜਾ ਡੇਵਰੂਗੜ੍ਹ ਜੇਲ੍ਹ ਚ ਬੈਠਾ ਹੈ ਇੱਕਾ ਨਸ਼ੇੜੀ ਜਿਹੜਾ ਸਰਵਜੀਤ ਹੈ ਜਿਹੜਾ ਤਿੰਨ ਚਾਰ ਕਾਰਡ ਭੁੱਕੀ ਦੇ ਲਾਉਂਦਾ ਫਿਰ ਘਰੋਂ ਬਾਹਰ ਨਿਕਲਦਾ ਤੇ ਦਾੜੀ ਵੀ ਕਾਲੇ ਕੀਤੀ ਹੁੰਦੀ ਹੈ ਵਧੀਆ ਕਲਫ ਅਮਰੀਕਾ ਤੋਂ ਆਉਂਦੀ ਹੈ ਕਿਉਂਕਿ ਚਮਚੇ ਬਹੁਤ ਬੈਠੇ ਨੇ ਉਹ ਭੇਜ ਦਿੰਦੇ ਨੇ ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ ਸ਼ੇਵ ਕੁਸ਼ੰਗ ਜਵਾਰ ਕੇ ਵਰਗੇ ਖੋਰ ਬੋਤ ਨੇ ਤੇ ਹੁਣੇ ਹਵਾ ਦੇ ਹੀ ਜਾਂਦੇ ਨੇ ਉਹਨਾਂ ਨੂੰ ਪੰਪ ਮਾਰ ਮਾਰ ਕੇ ਤੇਰੇ ਵਰਗਾ ਲੀਡਰ ਕੋਈ ਨਹੀਂ ਮੈਂ ਇੱਕ ਫੜਾ ਦਿੰਦੇ ਇਹਨਾਂ ਨੂੰ ਪਤਾ ਨਹੀਂ ਕਿ ਕੀ ਬੋਲਣਾ ਕੀ ਨਹੀਂ ਬੋਲਣਾ ਨਾ ਉਹਨੂੰ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ ਇੰਗਲਿਸ਼ ਤਾਂ ਆਉਣੀ ਕੀ ਹੈ ਤੇ ਨਾ ਹੀ ਉਹਨੂੰ ਕੋਈ ਸੰਵਿਧਾਨ ਬਾਰੇ ਪਤਾ ਹੈ ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ ਸ਼ਰਿਆਮ ਕਹਿੰਦਾ ਹੈ ਮੇਰੇ ਪਿਤਾ ਨੇ ਇੰਦਰਾਂ ਗੰਦੇ ਨੂੰ ਗੱਡੀ ਚਾੜਿਆ ਸੀ ਸ਼ਾਇਦ ਹੁਣ ਭਗਵੰਤ ਮਾਨ ਦਾ ਵੀ ਨੰਬਰ ਲੱਗ ਜੇ ਇਸੇ ਕਰਕੇ ਐਨਐਸਏ ਵਧਾਈਏ ਜਿਹੜੇ ਬੰਦੇ ਸ਼ਰਮ ਭਗਵੰਤ ਮਾਨ ਨੂੰ ਬੁੱਝੜ ਕਹਿੰਦੇ ਨੇ ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ ਮੈਂ ਕਿੱਥੇ ਬੇਨਤੀ ਕਰਨੀ ਹੈ ਇਹ ਬੰਦੇ ਨਾਲ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼੍ਰੋਮਣੀ ਕਾਲ ਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾ ਪੀ ਕੇ ਥੋੜਾ ਜਿਹਾ ਰੱਜ ਪੁੱਜ ਜਾਂਦੇ ਆ ਐਸੀ ਕਹਿੰਦੇ ਜarre ਇਹ ਰੱਜਿਆ ਪੁੱਜਾ ਬੰਦਾ ਥੋੜਾ ਬਹੁਤਾ ਸਬਰ ਹੋਊਗਾ ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਨਾ ਪੈਗਾਂ ਦਾ ਢਿੱਡ ਤੇ ਭਰ ਜਾਂਦਾ ਪਰ ਨੀਤ ਐਨੀ ਹੁੰਦੀ ਐ ਕਿ ਭਰਦੀ ਨਹੀਂ ਤੇ ਇਹ ਉਹ ਲੋਕ ਨੇ ਇੱਕ ਪਾਸੇ ਅਮਰਤਵਾਲ ਦਾ ਪਿਓ ਤੁਰੇ ਫਿਰਦੇ ਇੱਕ ਪਾਸੇ ਇਹਨੂੰ ਹਵਾ ਦੇ ਹੀ ਜਾਂਦੇ ਨੇ ਮੈਂ ਇੱਕ ਗੱਲ ਚ ਹੋਰ ਕਹਿ ਦਨਾ ਬੋਦੇ ਸੱਜਣਾ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਬਹੁਤ ਵਧੀਆ ਲੀਡਰ ਚਾਹੀਦਾ ਸਾਨੂੰ ਪੰਜਾਬ ਦੀ ਸਦਾ ਸੰਭਾਲਣ ਵਾਲਾ ਤੇ ਬਹੁਤ ਵਧੀਆ ਲੀਡਰ ਚਾਹੀਦਾ ਸਾਨੂੰ ਬਹੁਤ ਵਧੀਆ ਲੀਡਰ ਚਾਹੀਦਾ ਧਾਰਮਿਕ ਵੀ ਤੇ ਜਾਂ ਅਰਾਜਨਿਕ ਵੀ ਰਾਜਨੀਤਿਕ ਵੀ ਇਹਦੇ ਵਿੱਚ ਕੋਈ ਦੋਰਾ